ਕੁੱਤਾ ਕਿੱਥੋਂ ਲੰਘ ਜਾਣਾ ਮਾਰ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਏ ਆ ਤੇ ਅੱਜ ਤੁਹਾਨੂੰ ਦੋ ਤੋਕੜਾਂ ਗੱਭਣਾਂ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਅੱਜ ਜੋੜਾ ਹੀ ਜੇ?
ਆਹ ਦੋ ਹੀ ਮੱਝਾਂ ਬਾਹਰ ਮਾਲ ਮੂਲ ਲਿਆ ਹੀ ਨਹੀਂ, ਕੋਈ ਲੱਭਾ ਹੀ ਨਹੀਂ।
ਦੋਵੇਂ ਤੋਕੜਾਂ ਗੱਭਣਾਂ?
ਦੋਵੇਂ ਤੋਕੜਾਂ ਗੱਭਣਾਂ, ਬਹੁਤ ਚੰਗੀਆਂ ਮਈਆਂ।
ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਈਏ ਇੱਕ ਵਾਰੀ।
9056827752।
ਠੀਕ ਹੈ, ਚਲੋ ਸਭ ਤੋਂ ਪਹਿਲਾਂ ਤੋਰ ਹੀ ਦਈਏ, ਫਿਰ ਹੀ ਇਹਦੇ ਬਾਰੇ ਦੱਸਦੇ ਹਾਂ ਆਪਾਂ।
ਇਹ ਵੀਰ ਜੀ 5 ਮਹੀਨਿਆਂ ਦੀ ਗੱਭਣ ਆ ਮੈਂ, ਚੈੱਕ ਪਾਸ।
ਤੋਰ ਦੋ, ਤੋਰ ਦੋ, ਉਧਰ ਨੂੰ ਤੋਰ ਦੋ, ਫਿਰ ਇੱਧਰ ਨੂੰ ਲੈ ਆਇਓ ਇੱਕ ਵਾਰੀ। 5 ਮਹੀਨਿਆਂ ਦੀ ਚੈੱਕ ਪਾਸ ਦੱਸਦੇ ਆ ਤੇ ਮੌਕੇ ਤੇ ਦੁੱਧ ਜਿਹੜਾ ਇਹਦੇ ਕੋਲ 7 ਲੀਟਰ ਦਾ।
7 ਕਿਲੋ ਦੁੱਧ ਹੋਊਗਾ ਥੱਲੇ। ਦੁੱਧ ਸੱਜਰ ਦਾ 13-14 ਕਿਲੋ ਮੈਂ ਨਹੀਂ ਚਵਾਇਆ, ਵੇਖੋ ਕਿੱਦਾਂ ਦੀ ਮਹੀਂ ਆ।
ਲੈ ਜਾਓ ਇੱਕ ਵਾਰੀ ਸਿੱਧੀ ਲੈ ਜਾਓ। ਉਸ ਤਰ੍ਹਾਂ ਜਿਹੜੀ ਆ ਬੋਡੀ weight ਦੀ ਜਿਹੜੀ ਚੰਗੀ ਆ। ਹਾਂ, ਦੇਖ ਸਕਦੇ।
ਇੱਧਰ ਹੀ ਬੰਦ, ਇੱਧਰ ਹੀ, ਇੱਧਰ ਦਾ ਥੱਲੇ ਤੀਜਾ ਸੂਆ ਮੈਂ ਸੂਣੀ ਜੇ ਗਰੰਟੀ ਨਾਲ।
ਠੀਕ,
ਬਾਕੀ ਮਹੀਂ ਦੇ ਵੇਖੋ ਵੀਰ ਜੀ, ਪਲੀ ਜੁੜੀ ਮੈਂ ਆ।
ਪੂਰੀ ਸਾਂਭੀ ਸੁੰਭੀ ਆ, ਹਵਾਨਾ ਵੀ ਚੰਗੀ ਤਰ੍ਹਾਂ।
13-14 ਕਿਲੋ ਸੱਜਰ ਦਾ ਰਿਕਾਰਡ ਹੈ ਦੁੱਧ ਦਾ ਮਹੀਂ ਦਾ, ਸੱਜਰ ਦਾ।
13-14 ਕਿਲੋ ਦਾ। ਠੀਕ ਆ, ਤੇ ਥਣ ਥੁਣ ਪੂਰੇ?
ਚਵਾਈ ਇੱਕ ਨੰਬਰ ਹੋਊਗੀ। ਬਗਾਨੇ ਘਰ ਥਣ ਪੂਰੇ ਹੋਣਗੇ, ਸਾਡੇ ਘਰ ਪਹਾੜੇ ਦੇ ਮਿਲਦੀ ਆ। ਇੱਕ ਟਾਈਮ ਟੀਕਾ ਲੈਣੀ, ਬਗਾਨੇ ਘਰ ਜਾ ਕੇ ਲੈ ਵੀ ਸਕਦੀ ਹੈ, ਨਹੀਂ ਵੀ ਲੈ ਸਕਦੀ।
ਠੀਕ ਹੈ, ਠੀਕ ਹੈ। ਤੇ ਕਿੰਨਾ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਦੇਖੋ 7 ਕਿਲੋ ਚੋ ਕੇ ਦੇਵਾਂਗੇ।
7 ਕਿਲੋ ਹੈਗਾ ਪੱਕਾ ਦੁੱਧ।
ਹਾਂਜੀ, 5 ਮਹੀਨਿਆਂ ਦੀ।
ਕਿੰਨੇ ਚਿਰ ਦੀ ਚੈੱਕ ਪਾਸ ਤੇ ਮੁੱਲ?
ਮੁੱਲ ਇਹਦਾ 60,000।
60,000।
ਹਾਂਜੀ, ਇਹ 55,000 ਦੀ ਮਹੀਂ ਦੇਵਾਂਗੇ।
ਕਿੰਨੇ ਦੀ ਦੇਣੀ ਹੈ? ਅੱਛਾ, 55,000 ਦੀ ਦੇ ਦੋਗੇ।
ਹਾਂਜੀ, ਕੋਈ ਨਾ ਕੋਈ ਵੀਰ ਫੋਨ ਲਾਏ ਕਰ ਦਾਂਗੇ।
ਹੋਰ ਕਰ ਦੋਗੇ ਮਨ ਮੁੱਕ?
ਬਾਕੀ ਮਹੀਂ ਬਹੁਤ ਚੰਗੀ ਆ।
ਠੀਕ ਆ। ਬਾਕੀ ਇਹ ਹੈ ਕਿ ਚੰਗੇ ਰਿਕਾਰਡ ਵਾਲੀ ਆ, ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਜੇ, ਤੇ ਉਂਝ ਵੀ ਸਾਂਭੀ ਸੁੰਭੀ ਵੀ ਚੰਗੀ ਆ ਜਿਹੜੀ।
ਉਰਲੀ ਖੋਲ ਉਰਲੀ।
ਤੇ ਇਹ ਵੀ ਜਿਹੜੀ ਤੋਕੜ ਗੱਭਣ ਚੈੱਕ ਪਾਸ ਆ।
ਇਹ ਵੀਰ ਜੀ 4 ਮਹੀਨਿਆਂ ਦੀ ਚੈੱਕ ਕਰਾ ਕੇ ਲਿਆਂਦੀ ਜੇ ਮੈਂ। ਵੇਖ ਲਓ ਸੱਜਰਾਂ ਵਾਂਗੂ ਚੱਡਾ ਆ।
ਅੱਛਾ, ਕਿੰਨੇ ਚਿਰ ਦੀ ਚੈੱਕ ਪਾਸ ਆ?
4 ਮਹੀਨਿਆਂ ਦੀ, ਚੌਥਾ ਮਹੀਨਾ ਜਾਣ ਡਿਆ ਇਹਨੂੰ।
ਤੇ ਠੀਕ ਆ,
ਬਾਕੀ ਸੱਜਰਾਂ ਵਾਂਗੂ ਚੱਡਾ ਆ। 8 ਕਿਲੋ ਮਹੀਂ ਥੱਲੇ ਹੁਣ ਦੁੱਧ ਹੋਊਗਾ।
ਪੱਕਾ ਦੁੱਧ ਹੈਗਾ 8 ਕਿਲੋ ਇਹਦੇ ਕੋਲ।
ਜੋ ਵੀ ਖੜੀ ਹੈ ਕੋਈ ਤੇ ਚਵਾ ਲੱਗੂਗਾ ਇੱਕ ਨੰਬਰ।
ਠੀਕ ਹੈ ਜੀ।
ਮੋਟਰਾਂ ਹੀ ਲੱਗੀਆਂ ਆ।
4 ਮਹੀਨਿਆਂ ਦੀ ਚੈੱਕ ਪਾਸ ਦੱਸਦੇ ਆ ਤੇ ਦੁੱਧ ਵੀ ਮੌਕੇ ਤੇ 8 ਕਿਲੋ।
ਤੇ ਦੁੱਧ ਵੀਰ ਜੀ ਸੱਜਰ ਦਾ ਰਿਕਾਰਡ ਖੁਰ ਮਾਰਿਆ ਜ਼ਰੂਰ ਖੁੱਲਾ ਆ। ਸੱਜਰ ਦਾ ਰਿਕਾਰਡ ਇਹਦਾ ਵੀ 13-14 ਕਿਲੋ ਦਾ ਆ।
ਇਹਦਾ ਵੀ 13-14 ਕਿਲੋ ਦੇ ਲਾਗੇ ਬੰਨੇ ਦੱਸਦੇ ਆ।
ਤੁਸੀਂ ਆਪ ਸਿਆਣੇ, 8 ਕਿਲੋ ਦੁੱਧ ਦੇਣੀ 4 ਮਹੀਨੇ ਦੀ ਗੱਭਣ।
ਬਾਕੀ ਸਿੰਗ ਥੋੜਾ ਜਿਹਾ ਖੁੱਲਾ ਵਾ, ਉਹ ਤੁਸੀਂ ਵੇਖ ਹੀ ਲੈਣਾ ਆਪ ਹੀ।
ਇੱਕ ਵਾਰੀ ਸਿੱਧੀ ਤੋਰ ਦੇ ਵੀਰ ਜੀ, ਫਿਰ ਹਵਾਨਾ ਇਹਦਾ ਚੰਗੀ ਤਰ੍ਹਾਂ ਦਿਖਾ ਦਈਏ।
ਆ ਵੀ ਕੇਰਾਂ ਦੇ ਵਾਲ ਚੜਨ ਦੇ ਮਾੜੇ ਥਾਂ ਦੇ
ਤੇ ਆਹ ਦੇਖ ਸਕਦੇ ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ ਚੰਗੀ ਤਰ੍ਹਾਂ।
ਸੱਜਰਾਂ ਵਾਂਗੂ ਲੇਵਾ ਲਈ ਫਿਰਦੀ ਵੇਖੋ।
ਪਿੱਠ ਪੁੜੇ ਤੋਂ ਦੇਖ ਸਕਦੇ ਆ ਵੀ। ਬਾਕੀ ਕਾਰਾ ਜਿਹਾ ਸਰੀਰ ਆ, ਉਤਨਾ ਕੱਦ ਕਾਠ ਦੀ ਚੰਗੀ ਆ, ਬਸ ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜੇ।
ਇਹ ਵੀਰ ਜੀ ਮੈਂ ਲੱਸੀ ਨਹੀਂ ਆ, ਮੈਂ ਨੇ ਪੱਠੇ ਨਹੀਂ ਖਾਦੇ, ਭਰਾਈ ਆ, ਢਿੱਡ ਨਹੀਂ ਭਰਿਆ।
ਠੀਕ ਹੈ ਜੀ।
ਬਾਕੀ ਮਹੀਂ ਬਹੁਤ ਚੰਗੀ ਆ।
ਆਹ ਦੇਖ ਸਕਦੇ ਜੀ। ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ ਤੇ ਚੈੱਕ ਪਾਸ ਕਰਾ ਕੇ ਲੈ ਜੇ। ਤੇ ਇਹਦਾ ਵੀਰ ਜੀ ਫਿਰ ਕਿੰਨਾ ਰੱਖਣਾ ਮੁੱਲ ਆਪਾਂ?
ਇਹਦਾ 55,000, 8 ਕਿਲੋ ਦੁੱਧ ਚੋ ਕੇ ਦੇਵਾਂਗੇ ਵੀਰ ਜੀ।
ਇਹਦਾ 55,000। ਮੌਕੇ ਤੇ ਕਰ ਦੇਣਾ ਮਾਨਤਾਨ ਹੋਰ।
ਬਾਕੀ ਵੀਰ ਜੀ ਮਹੀਂ ਬੜੀ ਚੰਗੀ ਹੈ, ਮਹੀਂ ਨਾ ਭੁੱਖੀ ਹੈ ਥੋੜਾ, ਕਹਿੰਦੇ ਪੱਠੇ ਖਾਦੇ ਨੇ, ਪਰ ਆਉਂਦਾ ਬਗਾਨੇ ਘਰੋਂ ਡੰਗਰ, ਉਹਨਾਂ ਦੇ ਘਰ ਦੀ ਮਹੀਂ ਇਹਨਾਂ ਕੋਲ ਲਈ ਆ।
ਠੀਕ ਆ,
ਬਾਕੀ 4 ਮਹੀਨੇ ਚੈੱਕ ਕਰਾ ਕੇ ਆਪਣੇ ਪਿੰਡ ਦਾ ਡਾਕਟਰ ਘਲਾ ਕੇ ਚੈੱਕ ਕਰਾ ਕੇ ਫਿਰ ਲਈ ਗਰੰਟੀ।
ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਦੀ ਜੈਸ ਨੂੰ ਕਰ ਦਈਏ?
ਕਿੰਨੇ ਦੀ ਕਹੋਗੇ ਕਰ ਦਾਂਗੇ,
2000 ਛੱਡ ਦਈਏ।
ਤੇ ਨਹੀਂ ਛੱਡ ਦਾਂਗੇ, 52,000 ਦੀ ਦੇ ਦਾਂਗੇ।
ਅੱਛਾ,
8 ਕਿਲੋ ਦੁੱਧ ਵਿੱਚ ਚੋ ਕੇ ਖੜੇ।
ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੇ ਵੀਰ ਜੀ ਹੋਰ ਕੁਛ ਕਹਿਣਾ ਫਿਰ?
ਬਾਅਦ ਜੀ ਬਾਕੀ ਵੀਰ ਜੀ ਸੱਜਣਾ ਜਿੰਨਾ ਦੁੱਧ 8 ਕਿਲੋ ਦੇਣ ਡਈ ਆ, ਗਾਂ ਫੇਰ ਸੂਣ ਵਾਲੀ ਆ, ਗਾਂ ਵੀ ਆਸ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਕੋਈ ਵੀਰ ਜਿਹੜਾ ਮਰਜ਼ੀ ਚੋ ਕੇ ਆਨਲਾਈਨ ਖੜੂ, ਥਣਾਂ ਦੀ ਸਾਡੀਆਂ ਗਰੰਟੀਆਂ ਹੋਣਗੀਆਂ। ਬਾਕੀ ਬਗਾਨੇ ਘਰ ਜਾ ਕੇ ਉਪਰਾ ਡੰਗਰ ਤੁਹਾਨੂੰ ਪਤਾ ਗੱਬਣਾ ਜਾ ਕੇ ਟੀਕਾ ਵੀ ਲਵਾ ਸਕਦੀ ਹੈ, ਲਵਾ ਸਕਦਾ, ਗੱਬਣਾ ਦੀ ਸਾਡੀ ਗਰੰਟੀ ਹੋਊਗੀ।
ਠੀਕ ਹੈ। ਆਹੋ, ਤੋਕੜ ਡੰਗਰ ਜਿਹੜਾ ਹੁੰਦਾ ਵਾ ਕਈ ਵਾਰੀ ਉਹ। ਠੀਕ ਹੈ, ਗੱਬਣਾ ਚੈੱਕ ਪਾਸ ਦੀ ਗਰੰਟੀ ਹੈ।
ਚੈੱਕ ਪਾਸ।
ਠੀਕ ਹੈ। ਤੇ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਲੈ ਜੇ ਜੀ।
ਇੱਕ ਮਿੰਟ ਭਾਜੀ, ਮੈਂ ਲਾਉਣਾ ਫੋਨ, ਵੀਡੀਓ ਹੀ ਬਣਾਉਂਦੇ ਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।